ਨਾਭਾ ਬਲਾਕ ਦੇ ਪਿੰਡ ਪਾਲੀਆ ਦੀ ਹਰਦੀਪ ਕੌਰ ਨੇ ਬੀਟੈਕ ਕਰਨ ਪਿੱਛੋਂ ਪਿਛਲੇ ਕੁਝ ਸਮੇਂ ਤੋਂ ਮਨਰੇਗਾ ਦੇ ਵਿੱਚ ਤਿੰਨ ਸੌ ਬਾਈ ਰੁਪਏ ਦਿਹਾੜੀ ਉੱਤੇ ਮੈਟ ਵਜੋਂ ਸੇਵਾਵਾਂ ਨਿਭਾ ਰਹੀ ਸੀ। ਜਦੋਂ ਸਤਾਰਾਂ ਜਨਵਰੀ ਨੂੰ ਮਨਰੇਗਾ ਦਾ ਸੋਸ਼ਲ ਆਡਿਟ ਕਰਨ ਟੀਮ ਪਿੰਡ ਆਈ ਤਾਂ ਹਰਦੀਪ ਕੌਰ ਅਨੁਸਾਰ ਉਸਨੇ ਟੀਮ ਅੱਗੇ ਆਡਿਟ ਵਿੱਚ ਹੋ ਰਹੀ ਕਥਿਤ ਕਾਨੂੰਨ ਦੀ ਉਲੰਘਣਾਵਾਂ ਬਾਬਤ ਸਵਾਲ ਕੀਤੇ। ਉਸਨੇ ਦੱਸਿਆ ਕਿ ਨਾ ਤਾਂ ਕਾਨੂੰਨ ਮੁਤਾਬਿਕ ਲਾਜ਼ਮੀ ਗ੍ਰਾਮ ਸਭਾ ਦਾ ਇਜਲਾਸ ਬੁਲਾਇਆ ਗਿਆ ਅਤੇ ਨਾ ਹੀ ਉਸ ਵਿੱਚ ਬੀਡੀਪੀਓ ਦਫ਼ਤਰ ਦੇ ਅਧਿਕਾਰੀ ਹਾਜ਼ਰ ਸਨ। ਜਿਨ੍ਹਾਂ ਦਾ ਆਡਿਟ ਕਰਨਾ ਸੀ, ਉਹ ਆਪ ਹੀ ਆਪਣਾ ਆਡਿਟ ਕਰ ਰਹੇ ਸਨ। ਇਸ ਤੋਂ ਇਲਾਵਾ ਉਸਨੇ ਏਡੀਸੀ ਦਫ਼ਤਰ ਦੇ ਹੁਕਮ ਦੇ ਬਾਵਜੂਦ ਮੈਟ ਲਈ ਅਰਧ ਕੁਸ਼ਲ ਕਾਮੇ ਦੀ ਦਿਹਾੜੀ ਲਾਗੂ ਨਾ ਹੋਣ ਬਾਰੇ ਵੀ ਇਤਰਾਜ਼ ਉਠਾਇਆ ਸੀ। ਪਰ ਇਸ ਮਗਰੋਂ ਹਰਦੀਪ ਨੂੰ ਆਡਿਟ ਟੀਮ ਨਾਲ ਬਦਸਲੂਕੀ ਅਤੇ ਮਨਰੇਗਾ ਮਜ਼ਦੂਰਾਂ ਤੋਂ ਪੈਸੇ ਲੈਣ ਦੇ ਦੋਸ਼ ਹੇਠ ਉਸ ਨੂੰ ਮੈਟ ਤੋਂ ਹਟਾਉਣ ਦਾ ਪੱਤਰ ਆਉਂਦਾ ਹੈ। ਇਸ ਪਿੱਛੋਂ ਸੈਂਕੜੇ ਪਿੰਡ ਵਾਸੀ ਆਪਣਾ ਇਤਰਾਜ਼ ਏਡੀਸੀ ਦਫ਼ਤਰ ਉਠਾਉਂਦੇ ਨੇ ਤਾਂ ਏਡੀਸੀ ਨੇ ਮਾਮਲੇ ਦੀ ਪੜਤਾਲ ਕਰਕੇ ਹਰਦੀਪ ਕੌਰ ਨੂੰ ਦੋਸ਼ੀ ਕਰਾਰ ਦਿੱਤਾ ਹੈ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਦੀਪ ਕੌਰ ਹੈ ਸਰ।
ਹਰਦੀਪ ਕੌਰ ਜੀ, ਤੁਸੀਂ ਪਹਿਲਾਂ ਅਹ, ਕਿੱਥੇ ਲੱਗੇ ਹੋਏ ਸੀ ਤੇ ਆਰਟੀਆਈ ਤੁਹਾਨੂੰ ਮਿਲੀ ਆ ਜਿਹੜੇ ਹੈ ਕਿਸ ਤਰ੍ਹਾਂ ਦੀ ਮਿਲੀ ਆ?
ਸਰ, ਇਸ ਇਹ ਆਰਟੀਆਈ ਮੈਨੇ ਇੱਕ ਪੜਤਾਲ ਦੀ ਕਾਪੀ ਮੰਗੀ ਸੀ ਪੂਰੀ ਏਡੀਸੀ ਦਫ਼ਤਰੋਂ, ਤੇ ਜਿਹਦੇ ਵਿੱਚ ਵਿਦਿਆਰਥੀ ਦੀ ਜਿਹੜੀ ਸਕੂਲ ਦੀ ਨੋਟਬੁੱਕ ਹੈ, ਉਹ ਸਾਰੀ ਫੋਟੋ ਕਾਪੀ ਕਰਕੇ ਲਗਵਾਈ ਗਈ ਹੈ। ਸਿਰਫ ਪਹਿਲੇ ਅਠਾਈ ਪੇਜ ਨੇ ਜਿਹੜੇ ਉਹ ਪੜਤਾਲ ਦੇ ਨੇ, ਬਾਕੀ ਫੋਟੋ ਕਾਪੀ ਹੈ ਜੀ, ਤੇ ਵਾਰ-ਵਾਰ ਇੱਕੋ ਪੇਜ ਲਗਾਏ ਗਏ ਨੇ।
ਟੋਟਲ ਕਿੰਨੇ ਪੇਜਾਂ ਦੀ ਸੀਗੀ ਤੁਸੀਂ?
ਟੋਟਲ ਪੈਂਹਠ ਪੇਜਾਂ ਦੀ ਸੀ ਇਹਨਾਂ ਨੇ ਕਹੀ ਹੈ।
ਕਾਹਦੀ ਪੜਤਾਲ ਦੀ ਰਿਪੋਰਟ ਮੰਗਾਈ ਕਿੱਥੋਂ ਆਰਟੀਆਈ ਮੰਗਾਈ ਸੀ ਤੁਸੀਂ?
ਸਰ, ਅਸਲ ਦੇ ਵਿੱਚ ਪਹਿਲਾਂ ਮੈਂ ਮੇਟ ਰਹਿ ਚੁੱਕੀ ਹੈਗੀ ਮਨਰੇਗਾ ਦੀ, ਤੇ ਇਹਨਾਂ ਨੇ ਇੱਕ ਪਲੈਨਿੰਗ ਕਰਕੇ ਮੈਨੂੰ ਹਟਾਉਣ ਦੀ ਪੂਰੀ ਤਰੀਕੇ ਨਾਲ ਕੋਸ਼ਿਸ਼ ਕੀਤੀ। ਉਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਨੇਗੀਆਂ ਅੱਗੇ ਆਉਂਦੀਆਂ ਗਈਆਂ। ਉਹ ਹਟਾਉਣਾ ਮੈਨੂੰ ਇਸ ਲਈ ਚਾਹੁੰਦੇ ਸੀ ਕਿਉਂਕਿ ਅਸੀਂ ਕਾਨੂੰਨ ਲਾਗੂ ਕਰਵਾ ਰਹੇ ਸੀ, ਮਨਰੇਗਾ ਕਾਨੂੰਨ ਜਿਹੜਾ ਦੋ ਹਜ਼ਾਰ ਪੰਜ ਦਾ ਬਣਿਆ ਹੋਇਆ, ਤੇ ਪ੍ਰਸ਼ਾਸਨ ਚਾਹੁੰਦਾ ਨਹੀਂ ਹੈਗਾ ਕਿ ਕਾਨੂੰਨ ਲਾਗੂ ਹੋਵੇ।
ਕੀ ਕਾਰਨ ਆ, ਇਹਦੇ ਪਿੱਛੇ ਕੌਣ ਸੀ ਜਿਹੜਾ ਹੈਗਾ ਤੁਹਾਨੂੰ ਡਿਸਮਿਸ ਵੀ ਕੀਤਾ ਗਿਆ ਮੇਡ ਦੇ ਨੌਕਰੀ ਤੋਂ?
ਇਹਦੇ ਵਿੱਚ ਸਰ ਇਹ ਹੈ ਕਿ ਇੱਕ ਸਤਾਰਾਂ ਜਨਵਰੀ ਨੂੰ ਸਾਡੇ ਪਿੰਡ ਦੇ ਵਿੱਚ ਸੋਸ਼ਲ ਆਡਿਟ ਹੋਇਆ ਸੀ, ਜਿਹਦੇ ਵਿੱਚ ਕਿ ਕੋਰਮ ਵੀ ਪੂਰਾ ਨਹੀਂ ਸੀ, ਕੋਈ ਵੀਡੀਓਗ੍ਰਾਫੀ ਨਹੀਂ ਸੀ ਤੇ ਕਾਨੂੰਨ ਮੁਤਾਬਿਕ ਉਹ ਹੈ ਉਹ ਨਹੀਂ ਸੀ। ਮਤੇ ਵੀ ਲੋਕਾਂ ਦੇ ਕਹੇ ਮੁਤਾਬਿਕ ਨਹੀਂ ਸੀ ਪਾਏ ਗਏ, ਤੇ ਮੈਨੇ ਇਸ ਚੀਜ਼ ਦੀ ਆਵਾਜ਼ ਉਠਾਈ। ਉਹਨਾਂ ਨੇ ਮੈਨੂੰ ਫੇਰ ਮੇਰੇ ਤੇ ਇੱਕ ਏਟੀਆਰ ਪਾ ਦਿੱਤੀ ਕਿ ਇਹ ਪੈਸੇ ਲੈਂਦੀ ਹੈਗੀ ਲੋਕਾਂ ਤੋਂ। ਤੇ ਬੀਡੀਓ ਦਫ਼ਤਰ ਨੇ ਫਿਰ ਮਨਰੇਗਾ ਮਜ਼ਦੂਰਾਂ ਤੋਂ, ਜਿਹੜੀਆਂ ਕਿ ਅਨਪੜ੍ਹ ਬੀਬੀਆਂ ਨੇਗੀਆਂ, ਉਹਨਾਂ ਤੋਂ ਇੱਕ ਹਲਫੀਆ ਬਿਆਨ ਲਿਆ, ਜਿਹਦੇ ਵਿੱਚ ਇਹ ਕਹਿ ਕੇ ਸਾਈਨ ਕਰਵਾਏ ਗਏ ਕਿ ਅਸੀਂ ਕੰਮ ਲੈਣ ਆਏ ਹੈਗੇ ਤੇ ਤੁਹਾਨੂੰ ਕੰਮ ਦੇਣਾਗਾ। ਮਨਰੇਗਾ ਦਾ ਕੰਮ ਲੈਣ ਦੇ ਲਈ ਉਹ ਬੀਬੀਆਂ ਨੇ ਸਾਈਨ ਕੀਤੇ, ਪਰ ਉਹ ਨਿਕਲਿਆ ਬਾਅਦ ਵਿੱਚ ਕਿ ਇਹ ਕੁੜੀ ਨੇ ਪੈਸੇ ਲਏ ਨੇ। ਫਿਰ ਉਹਨਾਂ ਨੇ ਬੀਡੀਓ ਦਫ਼ਤਰ ਆ ਕੇ ਦੁਬਾਰਾ ਤੋਂ ਇਹ ਬਿਆਨ ਦਿੱਤਾ ਕਿ ਇਹ ਸਾਤੋਂ ਧੋਖੇ ਨਾਲ ਸਾਈਨ ਕਰਵਾਏ ਗਏ ਨੇ, ਇਸ ਕੁੜੀ ਨੇ ਕਦੇ ਸਾਡੇ ਤੋਂ ਪੈਸੇ ਨਹੀਂ ਲਏ।
ਤੇ ਮੰਨੀਆਂ ਵੀ ਸੀਗੀਆਂ। ਉਹ ਬਿਆਨਾਂ ਦੀ ਕਾਪੀ ਹੈ ਜਿਹੜੀ ਅਸਲ ਦੇ ਵਿੱਚ ਮੇਰੇ ਪੱਖ ਦੇ ਵਿੱਚ ਬਿਆਨ ਆ ਰਹੇ ਸੀਗੇ ਲੋਕਾਂ ਦੇ, ਉਹ ਬਿਆਨ ਇਹਨਾਂ ਨੇ ਲਗਾਈ ਨਹੀਂ।
ਮੈਂ ਉਹ ਆਰਟੀਆਈ ਤੁਹਾਨੂੰ ਆਰਟੀਆਈ ਵਿੱਚ ਤਾਂ ਤੁਹਾਡੇ ਪੈਸੇ ਤਾਂ ਪੂਰੇ ਭਰੇ ਸੀ ਪੈ- ਪੈਂਹਠ ਪੇਜਾਂ ਦੀ ਜੋ ਆਰਟੀਆਈ ਮੰਗੀ ਸੀ,
ਉਹ ਮਿਸਿੰਗ ਨੇ ਜੀ ਆਰਟੀਆਈ ਦੇ ਵਿੱਚ। ਹਾਂਜੀ
ਨਹੀਂ, ਤੁਸੀਂ ਆਪਣਾ
ਕਿੰਨੇ ਪੈਸੇ ਭਰੇ ਸੀ? ਇੱਕ ਮਿੰਟ।
ਸਰ, ਇਹ ਪੈਂਹਠ ਪੇਜਾਂ ਦੀ ਆਰਟੀਆਈ ਕਿਹਾ ਸੀ ਇਹਨਾਂ ਨੇ ਤੇ ਦੋ ਰੁਪਏ ਪਰ ਪੇਜ ਦੇ ਹਿਸਾਬ ਨਾਲ ਸੀਗੇ। ਇੱਕ ਸੌ ਤੀਹ ਰੁਪਏ ਮੈਂ ਫੀਸ ਭਰ ਕੇ ਹੀ, ਉਹਦੀ ਮੇਰੇ ਕੋਲ ਸਲਿੱਪ ਵੀ ਪਈ ਆ।
ਹੂੰ।
ਤੇ ਮੇਰੇ ਮੈਂ ਬੇਰੁਜ਼ਗਾਰ ਸੀਗੀ, ਇਹਨਾਂ ਨੂੰ ਇਹ ਸੀਗਾ ਕਿ ਪਹਿਲਾਂ ਤਾਂ ਕਿ ਇਹਨੇ ਫੀਸ ਹੀ ਨਹੀਂ ਭਰ ਪਾਉਣੀ, ਕਿਉਂਕਿ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦੀ ਹੈ ਤੇ ਬੇਰੁਜ਼ਗਾਰ ਆ।
ਹੂੰ।
ਮੈਨੇ ਕਿਸੇ ਤੋਂ ਪੈਸੇ ਮੰਗ ਕੇ ਇੱਕ ਸੌ ਤੀਹ ਰੁਪਏ ਫੀਸ ਭਰੇ ਤੇ ਜਦੋਂ ਆਰਟੀਆਈ ਦਾ ਜਵਾਬ ਆਇਆ ਤਾਂ ਉਹਦੇ ਵਿੱਚ ਆਹ ਚੀਜ਼ਾਂ ਨਿਕਲੀਆਂ।
ਤੁਹਾਡੀ ਕੀ ਕੁਆਲੀਫਿਕੇਸ਼ਨ ਹੈ?
ਸਰ, ਮੇਰੀ ਬੀਟੈਕ ਕੀਤੀ ਹੋਈ ਹੈ।
ਅੱਛਾ, ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਤੁਸੀਂ ਆਪਣਾ ਪੱਖ ਰੱਖਿਆ ਏਡੀਸੀ ਸਾਹਿਬ ਕੋਲੇ ਕਿ
ਸਰ, ਇਹਦੇ ਵਿੱਚ ਉਹਨਾਂ ਨੂੰ ਸਾਰਾ ਕੁਝ ਤਕਰੀਬਨ ਦੱਸਿਆ ਗਿਆ ਸੀਗਾ। ਹੁਣ ਤੁਸੀਂ ਇਹਦੇ ਤੋਂ ਹੀ ਹਿਸਾਬ ਲਗਾ ਸਕਦੇ ਹੋ ਕਿ ਆਰਟੀਆਈ ਦੇ ਵਿੱਚ ਹੀ ਨਹੀਂ ਲਗਾਇਆ ਉਹਨਾਂ ਨੇ।
ਨਹੀਂ, ਜਿਹੜਾ ਤੁਹਾਡੇ ਅਗੇਂਸਟ ਕਰਾਇਆ ਗਿਆ ਉਹ ਤਾਂ ਰਿਟਨ ਚ ਕਰਾਇਆ ਗਿਆ, ਤੁਸੀਂ ਫਿਰ ਉੱਥੇ ਕਿਵੇਂ ਲਿਖਿਆ?
ਸਰ, ਉੱਥੇ ਵੀ ਮੈਨੇ ਰਿਟਨ ਦੇ ਵਿੱਚ ਦਿੱਤਾ ਸੀ ਏਡੀਸੀ ਸਾਹਿਬ ਨੂੰ ਤੇ ਏਡੀਸੀ ਸਾਹਿਬ ਨੇ ਅੱਗੇ ਬੀਡੀਓ ਮੈਮ ਨੂੰ ਫੇਰ ਦੁਬਾਰਾ ਮਾਰਕ ਕਰਤਾ, ਬਟ ਕੋਈ ਕਾਰਵਾਈ ਨਹੀਂ ਹੋਈ ਹੈਗੀ। ਫਿਰ ਉਸ ਤੋਂ ਬਾਅਦ ਵਿੱਚ ਏਡੀਸੀ ਸਾਹਿਬ ਸਾਡੇ ਪਿੰਡ ਆਏ ਤੇ ਸਾਰੇ ਪਿੰਡ ਦੇ ਲੋਕਾਂ ਦੇ ਸਾਹਮਣੇ ਉਹਨਾਂ ਨੇ ਮੇਰੇ ਪੱਖ ਦੇ ਵਿੱਚ ਫੈਸਲਾ ਸੁਣਾਇਆ ਸੀ, ਕਿਉਂਕਿ ਉੱਥੇ ਕੋਈ ਸਬੂਤ ਨਹੀਂ ਸੀ ਮਿਲਿਆ।
ਹੂੰ।
ਜੇ ਮੈਂ ਕੁਛ ਕੀਤਾ ਹੁੰਦਾ ਤਾਂ ਸਬੂਤ ਮਿਲਦਾ ਸੀ, ਤਾਂ ਸਿਰਫ ਕਾਨੂੰਨ ਲਾਗੂ ਕਰਾਉਣ ਦੀ ਲੜਾਈ ਲੜ ਰਹੇ ਹਾਂ।
ਏਡੀਸੀ ਤਾਂ ਹੁਣ ਵੀ ਕਹੀ ਜਾਂਦੇ ਨੇ ਵੀ ਜਿਹੜਾ ਹੈਗਾ ਪੈਸੇ ਅ, ਤੁਸੀਂ ਲਏ ਸੀ ਤਾਂ ਕਰਕੇ ਜਿਹੜਾ ਹੈਗਾ ਡਿਸਮਿਸ ਕੀਤਾ।
ਦੇਖੋ, ਸ਼ਿਕਾਇਤਾਂ ਤਾਂ ਜੀ ਸਭ ਦੇ ਖਿਲਾਫ ਆਉਂਦੀਆਂ ਰਹਿੰਦੀਆਂ ਨੇ, ਕਿਉਂਕਿ ਜਿਹੜਾ ਏਟੀਆਰ ਦੇ ਵਿੱਚ ਵੀ ਪਾਇਆ ਹੋਇਆ ਸੀ ਉਹ ਸਿਰਫ ਮੇਰਾ ਨਾਮ ਨਹੀਂ ਸੀ ਇਕੱਲੀ ਦਾ, ਉਹਦੇ ਵਿੱਚ ਜੀਆਰਐਸ ਇੰਦਰਜੀਤ ਦਾ ਵੀ ਨਾਮ ਸੀ ਕਿ ਇਹਨਾਂ ਨੇ ਕਦੇ ਰੁਜ਼ਗਾਰ ਮੇਲਾ ਨਹੀਂ ਕਰਵਾਇਆ ਪਿੰਡ ਦੇ ਵਿੱਚ ਆ ਕੇ, ਤੇ ਕੋਰਮ ਪੂਰਾ ਨਹੀਂ ਸੀ, ਸੱਤ ਰਜਿਸਟਰ ਨਹੀਂ ਸੀਗੇ, ਇਹਨਾਂ ਨੇ ਕਦੇ ਫਸਟ ਏਡ ਕਿੱਟ ਨਹੀਂ ਪਿੰਡ ਦੇ ਵਿੱਚ ਆ ਕੇ ਦਿੱਤੀ।
ਹੂੰ। ਹੂੰ।
ਤਾਂ ਫਿਰ ਮੇਰੇ ਤੇ ਹੀ ਕਾਰਵਾਈ ਕਿਉਂ ਕੀਤੀ ਗਈ, ਤੁਸੀਂ ਸਮਝ ਸਕਦੇ ਹੋ, ਕਿਉਂਕਿ ਅਸੀਂ ਕਾਨੂੰਨ ਲਾਗੂ ਕਰਾਉਣ ਦੀ ਲੜਾਈ ਲੜ ਰਹੇ ਹਾਂ ਤੇ ਉਹ ਦੂਜੇ ਪਾਸੇ ਕਾਨੂੰਨ ਦੀਆਂ ਸਰੇਆਮ ਧੱਜੀਆਂ ਉਡਾ ਰਹੇ ਨੇ।
ਹੁਣ ਕੀ ਮੰਗ ਕਰਦੇ ਤੁਸੀਂ?
ਸਰ, ਮੇਰੀ ਮੇਨ ਮੰਗ ਇਹੀ ਹੈ ਕਿ ਸਾਡਾ ਜੋ ਮਨਰੇਗਾ ਕਾਨੂੰਨ ਆ ਉਹਨੂੰ ਲਾਗੂ ਕੀਤਾ ਜਾਵੇ, ਸਾਡੀ ਆਨਲਾਈਨ ਅਰਜ਼ੀ ਕੀਤੀ ਜਾਵੇ ਤੇ ਉਸ ਤੋਂ ਇਲਾਵਾ ਜਿਹੜੇ ਵੀ ਮੇਟ ਇਸ ਤਰੀਕੇ ਨਾਲ ਹਟਾਏ ਜਾ ਰਹੇ ਨੇ ਜਾਲੀ ਬਿਨਾਂ ਗ੍ਰਾਮ ਸਭਾਵਾਂ ਕੀਤੇ, ਉਹ ਦੁਬਾਰਾ ਤੋਂ ਬਹਾਲ ਕੀਤੇ ਜਾਣ।
ਤੁਸੀਂ ਅੱਗੇ ਵੀ ਜਾ ਰਹੇ ਹੋ ਕੋਰਟ ਵਗੈਰਾ ਚ, ਅ, ਰੁਖ ਕਰ ਰਹੇ ਹੋ ਇਸ ਮਾਮਲੇ 'ਚ?
ਹਾਂਜੀ ਬਿਲਕੁਲ, ਅਸੀਂ ਕਾਨੂੰਨੀ ਸਲਾਹ ਲੈ ਰਹੇ ਹਾਂਗੇ ਅੱਗੇ।
ਪਾਲੀਆ ਦੀ ਇੱਕ ਜਿਹੜੀ ਹੈਗੀ ਆ ਖਬਰ ਆ ਰਹੀ ਆ, ਹਰਦੀਪ ਕੌਰ ਜੋ ਆਰਟੀਆਈ ਮੰਗੀ ਸੀ ਉਸ ਨੂੰ ਦਿੱਤੀ ਨਹੀਂ ਗਈ, ਜੋ ਬੱਚੇ ਦੇ ਜਿਹੜੇ ਹੈਗਾ ਹੋਮਵਰਕ ਦੀ ਕਾਪੀ ਦਾ ਵਰਕਾ ਹੀ ਜਿਹੜਾ ਹੈਗਾ ਪੋਸਟ ਕਰ।
ਇੱਕ ਸਿੰਗਲ ਪੇਜ ਦਿੱਤਾ ਗਿਆ ਛੱਤੀ।
ਦੇਖੋ ਜੀ, ਜਿਹੜੀ ਤੇ ਗੱਲ ਉਹਦੇ ਵਿੱਚ ਤੁਸੀਂ ਆਰਟੀਆਈ ਮੰਗੀ ਹੈ ਜਾਂ ਉਹਨਾਂ ਵਿੱਚ ਉਹਨਾਂ ਨੂੰ ਜੇ ਹੋਮਵਰਕ ਦੀ ਤੁਸੀਂ ਗੱਲ ਕੀਤੀ ਹੈ, ਉਹ ਦਿੱਤਾ ਗਿਆ ਹੈ। ਰਿਗਾਰਡਿੰਗ ਗੱਲ ਕਰੀਏ ਕਿ ਮੇਟ ਦੀ, ਮੇਟ ਦਾ ਕੰਮ ਮੁੱਢਲਾ ਜਿਹੜਾ ਕੰਮ ਹੈ, ਉਹ ਜਿਹੜੀ ਸਾਡੇ ਨਰੇਗਾ ਵਰਕਰਸ ਹੈ ਉਹਨਾਂ ਦੀਆਂ ਅਟੈਂਡੈਂਸਾਂ ਪ੍ਰੋਪਰਲੀ ਲਗਾਉਣੀਆਂ ਤਾਂ ਕਿ ਉਹਨਾਂ ਦੀ ਦੇਖ ਰੇਖ ਰੱਖਣੀ, ਪਿੰਡਾਂ 'ਚ ਕੰਮ ਚੰਗੀ ਤਰ੍ਹਾਂ ਕਰ ਰਹੀ ਹੈ। ਇਸ ਸੰਬੰਧੀ ਜਿਹੜੀ ਹੈ ਜਦੋਂ ਅਸੀਂ ਪ੍ਰੋਪਰ ਇਨਕੁਆਇਰੀ ਕੀਤੀ ਕਿ ਕਿਉਂ ਉਹਨਾਂ 'ਚ ਦੋਸ਼ ਲੱਗਿਆ ਸੀਗਾ ਕਿ ਉਹ ਜਿਹੜੇ ਸਾਡੇ ਨਰੇਗਾ ਵਰਕਰਸ ਹੈ ਉਹਨਾਂ ਕੋਲ ਪੈਸੇ ਲਏ ਜਾਂਦੇ।
ਜਦੋਂ ਫਿਰ ਮੈਂ ਆਹ ਪਿੰਡ ਦਾ ਦੌਰਾ ਦੌਰਾ ਕੀਤਾ, ਮੈਂ ਪਿੰਡ ਦਾ ਦੌਰਾ ਕਰਕੇ ਅਸੀਂ ਗ੍ਰਾਮ ਸਭਾ ਸੱਦੀ, ਲੋਕ ਸਾਰੇ ਇਕੱਠੇ ਹੋਏ। ਜੋ ਮੁੱਢਲੀ ਜਾਂਚ ਇਹੀ ਸਾਹਮਣੇ ਆਇਆ ਕਿ ਜਿਹੜੇ ਉਹਨਾਂ ਦੇ ਜਿਹੜੇ ਪੈਸੇ ਲੈਣ ਦੇ ਸਬੂਤ ਆ, ਕਾਫੀ ਜਿਹੜੇ ਆ ਸਾਹਮਣੇ ਲੋਕਾਂ ਨੇ ਗੱਲ ਕਰਕੇ ਰੱਖੀ। ਇਸ ਸੰਬੰਧੀ ਮੈਂ ਹੀ ਚਾਹਾਂਗਾ, ਕਿਉਂਕਿ ਅੱਗੇ ਸਾਡੇ ਗਰੀਬ ਰੇਖਾ ਤੋਂ ਜਿਹੜੇ ਲੋਕ ਨੇ ਉਹ ਨਰੇਗਾ ਦਾ ਕੰਮ ਕਰ ਰਹੇ ਆ ਆਪਣੀ ਬੜੀ ਮ- ਮਾਮੂਲੀ ਜਿਹੀ ਦਿਹਾੜੀ ਤੇ। ਜੇ ਉਰ ਤੋਂ ਵੀ ਕੋਈ ਇਹੋ ਜਿਹਾ ਬੰਦਾ ਜਾਂ ਕੋਈ ਇਹੋ ਜਿਹਾ ਦੋਸ਼ੀ ਉਹਨਾਂ ਕੋਲੋਂ ਪੈਸੇ ਲੈ ਕੇ ਆਪਣੀ ਜੇਬ 'ਚ ਪਾ ਲੈਂਦਾ ਗਾ, ਮੈਂ ਕਹਿੰਦਾ ਇਸ ਤੋਂ ਵੱਡਾ ਇਹ ਦੁਨੀਆ ਤੇ ਕੋਈ ਪਾਪ ਨਹੀਂ ਹੋ ਸਕਦਾ।
ਨਹੀਂ, ਆਰ ਇਹ ਤਾਂ ਠੀਕ, ਆਰਟੀਆਈ ਕਿਉਂ ਨਹੀਂ ਦਿੱਤੀ?
ਇਸ ਦੀ ਨਹੀਂ ਜਿਹੜੀ ਕਾਰਵਾਈ। ਆਰਟੀਆਈ ਜਿਹੜੀ ਹੈ, ਉਹ ਉਹਨਾਂ ਨੇ ਜਿਹੜੀ ਮੈਨੂੰ ਅ, ਆਪਣੇ ਇੱਕ ਰਿਪੋਰਟਰ ਸਾਹਿਬ ਨੇ ਵੀ ਭੇਜੀ ਸੀਗੀ, ਉਹ ਜਿਹੜੀ ਆਰਟੀਆਈ ਸੰਬੰਧੀ ਉਹਨਾਂ ਨੂੰ ਦੇ ਦਿੱਤੀ ਗਈ, ਉਹ ਡਿਪਟੀ ਸੀਓ ਵੱਲੋਂ ਦਿੱਤੀ ਗਈ ਹੈ। ਮੈਂ ਤਾਂ ਉਹਨਾਂ ਨੂੰ ਇਹ ਵੀ ਕਿਹਾ ਸੀਗਾ, ਅਗਰ ਤੁਸੀਂ ਆਰਟੀਆਈ ਜਿਹੜੀ ਤੁਹਾਨੂੰ ਦੇ ਦਿੱਤੀ ਹੈ, ਅਗਰ ਤੁਸੀਂ ਚਾਹੁੰਦੇ ਹੋ ਕਿ ਕਿਉਂ ਕਾਰਵਾਈ ਕੀਤੀ, ਕਿਉਂ ਹਟਾਇਆ ਗਿਆ, ਤੁਸੀਂ ਆਣ ਕੇ ਦਫ਼ਤਰ ਜਿਹੜਾ ਸਾਡਾ ਆਪਣੇ ਪੂਰੇ ਟਾਈਮ ਲਈ ਖੁੱਲ੍ਹਦਾ, ਪੰਜ ਵਜੇ ਤੱਕ ਖੁੱਲ੍ਹਦਾ, ਜਦੋਂ ਮਰਜ਼ੀ ਸਦਕੇ ਆਣ ਕੇ ਤੁਸੀਂ ਲੈ
ਨਹੀਂ, ਪੈਂਹਠ ਪੰਨਿਆਂ ਦੀ ਉਹਨਾਂ ਨੇ ਮੰਗੀ ਸੀ, ਜਿਹੜੀ ਹੈਗੀ ਆ ਮੰਗ ਕੀਤੀ ਸੀ ਤੇ ਉਹਦੀ ਫੀਸ ਵੀ ਭਰੀ ਸੀ, ਸਿਰਫ ਇੱਕ ਪੇਜ ਨਾਲ ਹੀ ਸਾਰਿਆ।
ਕੋਈ ਗੱਲ ਨਹੀਂ ਜੀ। ਜੇ ਉਹਨਾਂ ਨੂੰ ਲੱਗਦਾ ਕਿ ਸਾਨੂੰ ਜਿਹੜੀ ਆਰਟੀਆਈ 'ਚ ਪੂਰੀ ਸੂਚਨਾ ਨਹੀਂ ਮਿਲੀ, ਇਸ ਸੰਬੰਧੀ ਜਾ ਕੇ ਮੈਂ ਪੂਰਾ ਪੁੱਛਗਿੱਛ ਕਰਵਾ ਕੇ ਉਹਨਾਂ ਨੂੰ ਪੂਰਾ ਪ੍ਰੋਪਰ ਉਪਲਬਧ ਕਰਾਵਾਂ। ਮਿਹਰਬਾਨੀ।